ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਦੀ ਪਿੰਡ ਬੁਤਾਲਾ ਵਿਖੇ ਜਾਗੋ ਕੱਢੀ ਗਈ। ਹਲਕਾ ਬਾਬਾ ਬਕਾਲਾ ਸਾਹਿਬ ਦੇ ਅਧੀਨ ਪੈਂਦੇ ਪਿੰਡ ਬੁਤਾਲਾ ਵਿਖੇ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਸੋਢੀ ਪਾਤਸ਼ਾਹ ਜੀ ਦੀ ਪਿੰਡ ਵਿੱਚ ਸੇਵਾਦਾਰ ਬਾਬਾ ਗੁਰਵਿੰਦਰ ਸਿੰਘ ਮੰਨੂ ਭੱਟੀ ਵਿਲਾ ਵਜੂ ਦੀ ਅਗਵਾਈ ਹੇਠ ਜਾਗੋ ਕੱਢੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਆਈਆਂ ਸੰਗਤਾਂ ਨੇ ਹਾਜ਼ਰੀ ਲਗਾਈ। ਇਸ ਮੌਕੇ ਬਾਬਾ ਗੁਰਵਿੰਦਰ ਸਿੰਘ ਮਨੂ ਭੱਟੀ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਦੀ ਜਾਗੋ ਪਿੰਡ ਬੁਤਾਲਾ ਵਿਖੇ ਕੱਢੀ ਗਈ ਅਤੇ ਬਾਬਾ ਮਨੂ ਨੇ ਦੱਸਿਆ ਕਿ ਬਾਬਾ ਵਡਭਾਗ ਸਿੰਘ ਜੀ ਦੇ ਸ੍ਰੀ ਅਖੰਡ ਪਾਠ 15 ਮਾਰਚ ਨੂੰ ਆਰੰਭ ਕੀਤੇ ਜਾਣੇ ਅਤੇ 17 ਮਾਰਚ ਦਿਨ ਐਤਵਾਰ ਨੂੰ ਪਹਿਲੀ ਹੋਲੀ ਤੇ ਪਿੰਡ ਵਿਲਾ ਵਜੂ ਵਿਖੇ ਅਖੰਡ ਪਾਠ ਦਾ ਭੋਗ ਪੈਣਾ ਹੈ ਅਤੇ 17 ਮਾਰਚ ਨੂੰ ਮੇਲਾ ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਹੈ। ਸਮੂਹ ਇਲਾਕਾ ਸੰਗਤਾਂ ਨੂੰ ਮੇਲੇ ਵਿੱਚ ਆਉਣ ਦੀ ਅਪੀਲ। ਇਸ ਮੌਕੇ ਬਾਬਾ ਕਮਲਪ੍ਰੀਤ ਕੌਰ ਵਿਲਾ ਵਜੂ, ਬੀਬੀ ਜਸਪ੍ਰੀਤ ਕੌਰ ਵਿਲਾ ਵਜੂ, ਸੇਵਾਦਾਰ ਸੰਦੀਪ ਸਿੰਘ ਸੋਨੀ ਬੁਤਾਲਾ, ਮਨਦੀਪ ਕੌਰ, ਸੇਵਾਦਾਰ ਗੁਰਮੇਲ ਸਿੰਘ ਬੁਤਾਲਾ, ਸਿਮਰਨਜੀਤ ਕੌਰ ਵਿਲਾ ਵਜੂ, ਸੁਖਵਿੰਦਰ ਸਿੰਘ, ਮਲਕੀਤ ਸਿੰਘ ਛਿੰਦਾ, ਸੋਨੂ ਡੀਜੇ, ਕੁਲਵਿੰਦਰ ਕੌਰ, ਸਿਮਰ ਛਿੰਦਾ ਆਦਿ ਹਾਜ਼ਰ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਛਿੰਦਾ ਦੀ ਵਿਸ਼ੇਸ਼ ਰਿਪੋਰਟ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਭ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਬਾਬੇ ਵਡਭਾਗ ਸਿੰਘ ਜੀ ਦੇ ਦਰਬਾਰ ਤੇ ਪਿੰਡ ਵੀਲਾ ਬੱਜੂ, ਉੱਥੇ ਬਹੁਤ ਵੱਡੇ ਪੱਧਰ ਤੇ ਮੇਲਾ ਕਰਵਾਇਆ ਜਾ ਰਿਹਾ ਹੈ। ਸੇਵਾਦਾਰ ਹੈ ਬਾਬਾ ਮੰਨੂ ਭੱਟੀ ਜੀ, ਬਾਬਾ ਕਮਲਪ੍ਰੀਤ ਕੌਰ ਜੀ, ਜਸਪ੍ਰੀਤ ਕੌਰ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁੰਮ ਹੁਮਾ ਕੇ ਮੇਲੇ ਦੇ ਵਿੱਚ ਪਹੁੰਚਣ ਤੇ ਕਿਰਪਾਲਤਾ ਕਰੋ।
ਧੰਨ ਧੰਨ ਬਾਬਾ ਵਡਭਾਗ ਸਿੰਘ, ਬਾਬਾ ਸੋਢੀ ਪਾਤਸ਼ਾਹ ਜੀ, ਮੈੜੀ ਵਾਲੀ ਸੱਚੀ ਸਰਕਾਰ, ਵੀ ਅੱਜ ਪਿੰਡ ਬੁਤਾਲਾ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਬਾਬਾ ਜੀ ਦੀ ਜਾਗੋ ਜਿਹੜੀ ਆ ਉਹ ਕੱਢ ਰਹੇ ਆ ਤੇ ਇਸ ਪਿੰਡ ਦੀਆਂ ਸੰਗਤਾਂ ਜਿਹੜੀਆਂ ਬਹੁਤ ਬਾਬਾ ਜੀ ਦਾ ਸਹਿਯੋਗ ਦੇ ਰਹੀਆਂ, ਬਾਬਾ ਜੀ ਦਾ ਬਹੁਤ ਮਾਨ ਸਨਮਾਨ ਕਰ ਰਹੀ ਹੈ। ਅਸੀਂ ਪਿੰਡ ਬਤਾਲੇ ਵਾਲੇ ਦੇ ਬਹੁਤ ਬਹੁਤ ਅਤੀ ਧੰਨਵਾਦੀ ਹਾਂ ਜੋ ਬਾਬਾ ਜੀ ਦੀ ਜਾਗੋ ਦੇ ਮਾਨ ਸਨਮਾਨ ਕਰ ਰਹੇ ਨੇ, ਤਹਿ ਦਿਲੋਂ ਸ਼ੁਕਰਗੁਜ਼ਾਰ ਹੈ। ਇਹ ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਦੀ ਹਰ ਸਾਲ ਇਸ ਨਗਰ ਦੇ ਵਿੱਚ ਜਾਗੋ ਕੱਢੀ ਜਾਂਦੀ ਹੈ ਤੇ ਸੰਗਤਾਂ ਬਹੁਤ ਸਹਿਯੋਗ ਦਿੰਦੀਆਂ। ਇਹਦੇ ਨਾਲ ਹੀ ਪਿੰਡ ਵੀਲਾ ਬੱਜੂ ਵਿਖੇ ਕੱਲ ਅਖੰਡ ਪਾਠ ਸਾਹਿਬ ਦੀ ਲੜੀ ਜਿਹੜੀ ਹੈ ਆਰੰਭ ਕੀਤੀ ਜਾਵੇਗੀ। ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਦੇ ਦਰਬਾਰ ਪਿੰਡ ਵੀਲਾ ਬੱਜੂ ਸਰਦਾਰ ਚਰਨ ਸਿੰਘ ਜੀ ਮਾਨਯੋਗ ਸਤਿਕਾਰਯੋਗ ਸੰਤ ਮਹਾਂਪੁਰਸ਼, ਉਹਨਾਂ ਦੇ ਡੇਰੇ ਤੇ ਬਾਬਾ ਜੀ ਦੇ ਅਖੰਡ ਪਾਠ ਦੀ ਲੜੀ ਜਿਹੜੀ ਲੜੀ ਹੈ ਉਹ ਆਰੰਭ ਕੀਤੀ ਜਾਵੇਗੀ ਤੇ 15 ਤਰੀਕ ਨੂੰ ਬਾਬਾ ਜੀ ਦੇ ਭੋਗ ਜਿਹੜੇ ਉਹ ਪੈਣਗੇ। 16 ਤਰੀਕ ਨੂੰ ਫਿਰ ਰਾਤ ਨੂੰ ਬਾਬਾ ਜੀ ਦੀ ਜਾਗੋ ਨਿਕਲੇਗੀ ਤੇ 17 ਤਰੀਕ ਨੂੰ ਬਹੁਤ ਹੀ ਵੱਡੇ ਪੱਧਰ ਤੇ ਬਾਬਾ ਜੀ ਦਾ ਪਿੰਡ ਵੀਲਾ ਬੱਜੂ ਵਿਖੇ ਮੇਲਾ ਮਨਾਇਆ ਜਾ ਰਿਹਾ ਹੈ ਪਹਿਲੀ ਹੋਲੀ ਤੇ। ਸੰਗਤਾਂ ਅੱਗੇ ਬੇਨਤੀ ਹੈ ਵੀ ਸਾਰੇ ਜਣੇ, ਇਹ ਨਗਰ ਅੱਗੇ ਬੇਨਤੀ ਹੈ ਪਿੰਡ ਬਤਾਲਾ ਵਿਖੇ ਅੱਗੇ ਕਿ ਪਿੰਡ ਵੀਲਾ ਬੱਜੂ ਵਿਖੇ 17 ਤਰੀਕ ਨੂੰ ਬਹੁਤ ਹੀ ਹੁੰਮ ਹੁਮਾ ਕੇ ਸਾਰੇ ਜਣੇ ਪਹੁੰਚੋ ਤੇ ਮੇਲੇ ਦੀ ਰੌਣਕਾਂ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।